ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਬਾਬਾ ਜੀ ਦੇ ਬਚਨਾਂ ਦੇ ਵਿੱਚੋਂ ਇੱਕ ਸਾਖੀ ਆਪ ਜੀ ਸੰਗਤ ਦੇ ਨਾਲ ਸਾਂਝ ਪਾਈਏ। ਪਿੰਡ ਬੱਬੇਹਾਲੀ ਵਿੱਚ ਵਾਪਰੀ ਇੱਕ ਘਟਨਾ ਤੋਂ ਬਾਅਦ ਤਾਂ ਸੰਤਾਂ ਦੀ ਮਹਿਮਾ ਦੂਰ ਦੂਰ ਤੱਕ ਫੈਲ ਗਈ। ਹਰ ਕੋਈ ਇੱਕ ਅਨੋਖੇ ਕੌਤਕ ਤੋਂ ਹੈਰਾਨ ਸੀ। ਹੋਇਆ ਇੰਜ ਕਿ ਇੱਕ ਪਿੰਡ ਦਾ ਇੱਕ ਕਪੂਰ ਸਿੰਘ ਨਾਂ ਦਾ ਆਦਮੀ ਸੀ। ਉਹ ਪੁਲਿਸ ਮੁਲਾਜ਼ਮ ਸੀ, ਉਦੋਂ ਹੌਲਦਾਰ ਸੀ ਤੇ ਬਾਅਦ ਵਿੱਚ ਥਾਣੇਦਾਰ ਬਣ ਗਿਆ ਤੇ ਬਹੁਤ ਸ਼ਰਾਬ ਪੀਂਦਾ ਸੀ। ਉਹਦੀ ਪਤਨੀ ਕਰਤਾਰ ਸਿੰਘ ਪਾਹੜਾ ਦੀ ਭੈਣ ਸੀ। ਇਹ ਪਰਿਵਾਰ ਬੜੀ ਧਾਰਮਿਕ ਬਿਰਤੀ ਵਾਲਾ ਸੀ। ਇਹਨਾਂ ਦੇ ਭਰਾ ਸਰਦਾਰ ਨਰਿੰਦਰ ਸਿੰਘ ਪਾਹੜਾ ਦੇ ਘਰ ਸੰਤ ਕਈ ਵਾਰ ਗਏ ਸਨ। ਇਹਨਾਂ ਦੀ ਇੱਕ ਭੈਣ ਸੰਤਾਂ ਦੇ ਘਰ ਦੇ ਲਾਗੇ ਹੀ ਘੁੰਮਣੀ ਵਿਆਹੀ ਹੋਈ ਸੀ। ਉਹ ਵੀ ਸੰਤਾਂ ਦੀ ਬੜੀ ਸ਼ਰਧਾਲੂ ਤੇ ਪ੍ਰੀਤਵਾਨ ਸੀ। ਇਹ ਸਾਰਾ ਪਰਿਵਾਰ ਬੜਾ ਨਿਤਨੇਮੀ ਸੀ। ਕਪੂਰ ਸਿੰਘ ਦੀ ਪਤਨੀ ਵੀ ਨੇਮ ਨਾਲ ਗੁਰਦੁਆਰੇ ਜਾਂਦੀ ਸੀ। ਪਰ ਕਪੂਰ ਸਿੰਘ ਜੋ ਮਲਪਾ ਖਾਣੇ ਤੋਂ ਸਾਰੇ ਰੋਕਦੇ ਸਨ ਉਹਨੂੰ, ਪਰ ਉਹਨੂੰ ਕੋਈ ਅਸਰ ਨਹੀਂ ਸੀ। ਕਪੂਰ ਸਿੰਘ ਮਲਪਾ ਖਾਣੇ ਖਾਂਦਾ ਸੀ। ਅਖੀਰ ਇੱਕ ਦਿਨ ਉਹ ਬਿਮਾਰ ਹੋ ਗਿਆ। ਡਾਕਟਰਾਂ ਨੇ ਬੜੀ ਵਾਹ ਲਾਈ, ਪਰ ਕੋਈ ਫਰਕ ਨਾ ਪਿਆ। ਡਾਕਟਰਾਂ ਨੇ ਅੰਤ ਜਵਾਬ ਦੇ ਦਿੱਤਾ। ਉਹਦਾ ਮੰਜਾ ਚੁੱਕ ਕੇ ਘਰ ਲੈ ਆਏ। ਉਹਦਾ ਹੱਥ ਲਵਾ ਕੇ ਦਾਨ ਪੁੰਨ ਕੀਤਾ। ਅਖੀਰ ਇੱਕ ਦਿਨ ਉਹ ਸਮਾਂ ਆ ਗਿਆ ਜਿਸ ਦਿਨ ਕਪੂਰ ਸਿੰਘ ਪੂਰਾ ਹੋ ਗਿਆ। ਉਸ ਨੂੰ ਮੰਜੇ ਤੋਂ ਲਾਹ ਕੇ ਥੱਲੇ ਦੀਵਾ ਵੱਟੀ ਆਦਿ ਕਰਦੇ ਹਨ। ਇਵੇਂ ਕੀਤਾ ਗਿਆ। ਆਂਢ ਗੁਆਂਢ ਦੇ ਰਿਸ਼ਤੇਦਾਰ ਆਉਣ ਲੱਗ ਪਏ। ਦੂਜੇ ਪਾਸੇ ਉਹਦੀ ਪਤਨੀ ਦੀ ਭੈਣ ਨੂੰ ਜਦੋਂ ਨਿੱਕੇ ਘੁੰਮਣ ਵਿੱਚ ਖਬਰ ਮਿਲੀ ਤਾਂ ਉਹ ਰੋਂਦੀ ਕੁਰਲਾਉਂਦੀ ਸੰਤਾਂ ਦੇ ਕੋਲ ਗਈ। ਆਪ ਜੀ ਉਸ ਵੇਲੇ ਡੇਰੇ ਵਿੱਚ ਹੀ ਬੈਠੇ ਸਨ ਤੇ ਸੰਤਾਂ ਨੇ ਉਹਦੀ ਗੱਲ ਸੁਣੀ ਤੇ ਬੱਬੇਹਾਲੀ ਜਾਣ ਲਈ ਤਿਆਰ ਹੋ ਗਏ। ਉਹਦੇ ਪਰਿਵਾਰ ਦੇ ਬਾਕੀ ਜੀਅ ਵੀ ਚੱਲ ਪਏ। ਚਲੋ ਜਾਂਦੇ ਵਾਰੀ ਸਰਦਾਰ ਕਪੂਰ ਸਿੰਘ ਦਾ ਮੂੰਹ ਵੇਖ ਲਈਏ। ਨਾਲ ਹੀ ਇੱਕ ਆਸ ਵੀ ਸੀ ਕਿ ਸ਼ਾਇਦ ਸੰਤ ਜੀ ਉਸ ਨੂੰ ਠੀਕ ਕਰ ਦੇਣ, ਉਹ ਜੀਂਦਾ ਹੋ ਪਵੇ। ਜਦੋਂ ਆਪ ਬੱਬੇਹਾਲੀ ਉਹਨਾਂ ਦੇ ਘਰ ਪੁੱਜੇ ਤਾਂ ਵਿਹੜੇ ਵਿੱਚ ਰਿਸ਼ਤੇਦਾਰ ਅਤੇ ਸਨੇਹੀਆਂ ਨਾਲ ਭਰਿਆ ਪਿਆ ਸੀ। ਸੰਤਾਂ ਨੂੰ ਵੇਖ ਕੇ ਸਭ ਉੱਠ ਖੜ੍ਹੇ ਹੋਏ ਤੇ ਕਈ ਲੋਕ ਇਹ ਵੀ ਸੋਚਣ ਲੱਗ ਪਏ ਕਿ ਵੇਖਦੇ ਹਨ ਬਾਬਾ ਕੀ ਕਰਦਾ। ਵਧੇਰੇ ਕਹਿਣ ਕਿ ਸੰਤ ਕੀ ਕਰ ਸਕਦੇ ਹਨ, ਜਦੋਂ ਬੰਦਾ ਮਰ ਹੀ ਗਿਆ ਫਿਰ ਕੀ ਹੋ ਸਕਦਾ ਹੈ, ਬਾਬਾ ਕੋਈ ਰੱਬ ਥੋੜ੍ਹਾ ਵਾ। ਜਦੋਂ ਬਾਬਾ ਜੀ ਉਹਦੇ ਕੋਲ ਪੁੱਜੇ ਤੇ ਜਾ ਕੇ ਕਪੂਰ ਸਿੰਘ ਨੂੰ ਆਵਾਜ਼ ਮਾਰੀ, ਉੱਠ ਕੇ ਬਹਿ, ਕੁਝ ਨਹੀਂ ਹੋਇਆ ਤੈਨੂੰ। ਪਰ ਕਪੂਰ ਸਿੰਘ ਨਾ ਉੱਠਿਆ। ਦੂਜੀ ਵਾਰੀ ਬਾਬਾ ਜੀ ਨੇ ਡਾਂਗ ਦੀ ਹਲਕੀ ਜਿਹੀ ਹੁੱਝ ਮਾਰ ਕੇ ਕਿਹਾ, ਚੱਲ ਉੱਠ ਕੇ ਬਹਿ। ਕਪੂਰ ਸਿੰਘ ਦੀਆਂ ਅੱਖਾਂ ਖੁੱਲ੍ਹੀਆਂ। ਸਾਰੇ ਵੇਖ ਕੇ ਹੈਰਾਨ ਰਹਿ ਗਏ ਕਿ ਸੰਤ ਕਹਿਣ ਲੱਗੇ, ਕਾਲ ਦੇ ਮੂੰਹ ਚੋਂ ਕੱਢ ਕੇ ਲਿਆਂਦਾ ਹੈ, ਇਹਦੇ ਮੂੰਹ ਨੂੰ ਪਾਣੀ ਲਾਓ। ਉਸ ਨੂੰ ਬਿਠਾ ਕੇ ਮੂੰਹ ਨੂੰ ਪਾਣੀ ਲਾਇਆ। ਕਪੂਰ ਸਿੰਘ ਨੇ ਕੁਝ ਘੁੱਟ ਪੀਤੇ।
ਸੰਤ ਉੱਥੋਂ ਉੱਠ ਕੇ ਗੁਰਦੁਆਰੇ ਚਲੇ ਗਏ ਤੇ ਕਪੂਰ ਸਿੰਘ ਨੂੰ ਗੁਰਦੁਆਰੇ ਲਿਆਉਣ ਵਾਸਤੇ ਕਹਿ ਗਏ। ਸਾਰੀ ਸੰਗਤ ਗੁਰਦੁਆਰਾ ਸਾਹਿਬ ਪੁੱਜੀ। ਲੱਸੀ ਦਾ ਬਾਟਾ ਤਿਆਰ ਕੀਤਾ ਗਿਆ। ਸਾਰਿਆਂ ਨੇ ਲੱਸੀ ਛਕੀ। ਕੁਝ ਚੂਲੀਆਂ ਕਪੂਰ ਸਿੰਘ ਨੇ ਵੀ ਪੀਤੀਆਂ। ਸੰਤਾਂ ਨੇ ਸਾਰੀ ਸੰਗਤ ਨੂੰ ਵੈਸ਼ਨੋ ਬਿਰਤੀ ਰੱਖ ਕੇ ਬਾਣੀ ਪੜ੍ਹਨ ਅਤੇ ਨਾਮ ਜਪਣ ਦਾ ਹੋਕਾ ਦਿੱਤਾ। ਤੇ ਜਦੋਂ ਉੱਥੋਂ ਤੁਰਨ ਲੱਗੇ ਤਾਂ ਕਪੂਰ ਸਿੰਘ ਨੂੰ ਕਹਿਣ ਲੱਗੇ ਕਿ ਐਤਕੀਂ ਤਾਂ ਬਾਬੇ ਨਾਨਕ ਤੈਨੂੰ ਛੁਡਾ ਦਿੱਤਾ ਹੈ, ਜੇ ਮੁੜ ਹੱਡ ਖਾਧੇ ਤੇ ਗੰਦ ਪੀਤਾ ਤਾਂ ਫਿਰ ਫੜਿਆ ਜਾਵੇਂਗਾ। ਸ਼ਾਇਦ ਉਹ ਆਉਣ ਵਾਲੇ ਸਮੇਂ ਬਾਰੇ ਉਸ ਨੂੰ ਅਗਾਊਂ ਸੂਚਿਤ ਕਰ ਰਹੇ ਸਨ। ਇਸ ਐਸਾ ਕੌਤਕ ਵੇਖ ਕੇ ਵੇਖਣ ਵਾਲਾ ਹਰ ਪ੍ਰਾਣੀ ਧੰਨ ਬਾਬਾ ਘੁੰਮਣ ਪਾਤਸ਼ਾਹ, ਧੰਨ ਤੇਰੀ ਕਮਾਈ ਦੇ ਪਿਆਰ ਭਰੇ ਬਚਨ ਕਹਿ ਰਿਹਾ ਸੀ। ਸੋ ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।